ਮੰਡੀ ਦੇ ਟਰੱਕ ਡਰਾਇਵਰਾਂ ਅਤੇ ਠੇਕੇਦਾਰ ਵਿਚਾਲੇ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਭਖਿਆ ਵਿਵਾਦ, ਠੇਕੇਦਾਰ ਤੇ ਵੱਧ ਪਰਚੀ ਲੈਣ ਅਤੇ ਗੁੰਡਾਗਰਦੀ ਦੇ ਲੱਗੇ ਦੋਸ਼। ਪੰਜਾਬ ਦੀ ਸਭ ਤੋਂ ਵੱਡੀ ਮੰਡੀ ਦੇ ਤੌਰ ਤੇ ਜਾਣੀ ਜਾਂਦੀ ਬਟਾਲਾ ਵਿਖੇ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਟਰੱਕ ਡਰਾਇਵਰਾਂ ਤੇ ਠੇਕੇਦਾਰ ਵਿਚਾਲੇ ਵਿਵਾਦ ਉਸ ਸਮੇਂ ਭਖਣ ਦੇ ਆਸਾਰ ਬਣ ਗਏ, ਜਦੋਂ ਟਰੱਕ ਡਰਾਈਵਰ ਠੇਕੇਦਾਰ ਵੱਲੋਂ ਖਾਲੀ ਗੱਡੀਆਂ ਦੀ ਪਾਰਕਿੰਗ ਵਸੂਲਣ 80 ਰੁਪਏ ਦੀ ਨਿਰਧਾਰਤ ਪਰਚੀ ਦੀ ਬਜਾਏ 200 ਰੁਪਏ ਵਸੂਲਣ ਅਤੇ ਪਾਰਕਿੰਗ ਪਰਚੀ ਨਾ ਕਟਾਉਣ ਤੇ ਟਰੱਕਾਂ ਦੇ ਟਾਇਰਾਂ ਦੀ ਹਵਾ ਕੱਢਣ ਅਤੇ ਗੁੰਡਾਗਰਦੀ ਕਰਨ ਦੇ ਦੋਸ਼ ਲੱਗੇ ਹਨ। ਮੰਡੀ ਦੇ ਟਰੱਕ ਡਰਾਈਵਰਾਂ ਨੇ ਦੋਸ਼ ਲਗਾਇਆ ਕਿ ਠੇਕੇਦਾਰ ਮਨਜੀਤ ਸਿੰਘ ਨਿਰਧਾਰਤ ਪਾਰਕਿੰਗ 80 ਰੁਪਏ ਦੀ ਬਜਾਏ 200 ਰੁਪਏ ਪਰਚੀ ਕੱਟਦਾ ਹੈ ਤੇ ਖਾਲੀ ਟਰੱਕਾਂ ਦੇ ਡਰਾਈਵਰਾਂ ਨੂੰ ਵੀ ਪਰਚੀ ਕਟਾਉਣ ਲਈ ਮਜਬੂਰ ਕਰਦਾ ਹੈ। ਦੂਜੇ ਪਾਸੇ ਠੇਕੇਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਪਾਰਕਿੰਗ ਦਾ ਠੇਕਾ ਉਸ ਦੀ ਪਤਨੀ ਦੇ ਨਾਂ ਤੇ ਹੈ ਤੇ ਉਹ ਡਰਾਈਵਰਾਂ ਕੋਲੋਂ ਪਾਰਕਿੰਗ ਫੀਸ ਦੀ ਵਸੂਲੀ ਕਰਨ ਦਾ ਹੱਕਦਾਰ ਹੈ। ਪਾਰਕਿੰਗ ਫੀਸ 80 ਰੁਪਏ ਤੋਂ 200 ਰੁਪਏ ਵਸੂਲਣ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਉਸ ਨੇ ਕਿਹਾ ਕਿ ਆੜ੍ਹਤੀਆਂ ਦੇ ਕੁਝ ਚਹੇਤੇ ਡਰਾਈਵਰ ਮਹੀਨਾ ਮਹੀਨਾ ਭਰ ਆਪਣੇ ਟਰੱਕ ਮੰਡੀ ਵਿੱਚ ਲਗਾਈ ਰੱਖਦੇ ਹਨ, ਕਿਉਂਕਿ ਉਹਨਾਂ ਦੇ ਘਰਾਂ ਦੇ ਨੇੜੇ ਟਰੱਕ ਲਗਾਉਣ ਲਈ ਜਗ੍ਹਾ ਨਹੀਂ ਹੁੰਦੀ ਪਰ ਉਹ ਉਹਨਾਂ ਖਾਲੀ ਟਰੱਕ ਮੰਡੀ ਵਿੱਚ ਲਗਾਉਣ ਵਾਲੇ ਡਰਾਈਵਰਾਂ ਕੋਲੋਂ ਵੀ ਪਾਰਕਿੰਗ ਫੀਸ ਵਸੂਲਣ ਦਾ ਹੱਕਦਾਰ ਹੈ।
ਮੇਰਾ ਨਾਮ ਸੁਰਿੰਦਰ ਸਿੰਘ ਜੀ। ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ। ਗੱਡੀ ਇੱਕ 10 ਦੀ ਗੱਡੀ ਸਾਡੇ ਕੋਲ, 80 ਰੁਪਏ ਪਰਚੀ ਆ, ਇਹ ਧੱਕੇ ਨਾਲ 200 ਦੀ ਪਰਚੀ ਕੱਟਦੀ ਆ।
ਕੌਣ?
ਇਹ ਮਨਜੀਤ ਸਿੰਘ। ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਵਾਂ ਤੇ ਮੇਰੇ ਮਗਰ ਆ ਕੇ ਇਹਨੇ ਮੇਰੀ ਗੱਡੀ ਦੀ ਹਵਾ ਕੱਢੀ ਹੈ, ਨਾਲੇ ਮੇਰੇ ਵੀਰ ਬਾਈ ਬੱਟੇ ਬੁੱਟੇ ਤੋੜੇ ਆ।
ਕਿਹੜੀ ਗੱਲੋਂ ਹਵਾ ਕੱਢੀ?
ਕਹਿੰਦੇ ਪਰਚੀ ਕਟਾਓ, 200 ਰੁਪਏ ਪਰਚੀ ਕਟਾਓ। ਮੈਂ ਪਰਚੀ ਨਹੀਂ ਕਟਾਈ। ਇਹ ਦੋਵੇਂ ਪਿਓ ਪੁੱਤ ਆ ਕੇ ਮੈਨੂੰ ਇਹਦੇ ਹੱਥੀਂ ਪੈ ਗਏ। ਦੋਵੇਂ ਪਿਓ ਪੁੱਤ ਆ ਕੇ ਮੇਰੀ ਹਵਾ ਟਾਇਰ ਦੀ ਅਗਲੀ ਹਵਾ ਕੱਢੀ, ਅਜੇ ਵੀ ਨਿਕਲੀ ਹਵਾ, ਉਹਦੀ ਵੀਡੀਓ ਬਣੀ ਆ। ਤੇ ਮੇਰੇ ਬਟਨ ਵੀ ਤੋੜੇ ਇਹਨਾਂ ਨੇ ਤੇ ਮੈਨੂੰ ਗਾਲਾਂ ਗੂਲਾਂ ਵੀ ਕੱਢੀਆਂ ਇਹਨਾਂ ਨੇ।
ਕੰਪਲੇਂਟ ਕੀਤੀ ਤੁਸੀਂ ਉਹਦੀ?
ਨਹੀਂ, ਕੰਪਲੇਂਟ ਨਹੀਂ ਕੀਤੀ। ਮੈਂ ਕੀਤੀ ਗੱਲ ਬੰਦਿਆਂ ਨਾਲ, ਬੰਦਿਆਂ ਦੇ ਨਹੀਂ ਆ ਬਹਿ ਕੇ ਫੈਸਲਾ ਕਰ ਲੈਂਦੇ ਆ, ਸਲਾਹ ਕਰਕੇ ਫੇਰ ਬਾਅਦ ਚ ਕਰਾਂਗੇ।
ਕੀ ਚਾਹੁੰਦੇ ਹੋ?
ਅਸੀਂ ਇਹਨੇ ਫੈਸਲਾ ਚਾਹੀਦਾ ਕਿ ਅਸੀਂ ਮਾੜੇ ਬੰਦੇ ਆ, ਗਰੀਬ ਬੰਦੇ ਆ। ਮੇਰਾ ਅੱਜ ਹੱਥੀਂ ਕੱਲੇ ਹੱਥੀਂ ਪੈ ਗਿਆ, ਕੱਲ੍ਹ ਹੋਰ ਵੀ ਗੱਲ ਹੋ ਸਕਦਾ ਕੋਈ। ਤੇ ਮੈਂ ਉਹ ਗੱਲ ਨਹੀਂ ਕੀਤੀ ਅਸੀਂ।
ਕੰਮ ਕਰ।
ਮੇਰਾ ਜੋਧ ਸਿੰਘ ਨਾਮ ਹੈ। ਦਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ, ਇੱਥੇ ਢੋਆ ਢੁਆਈ ਜਾਂਦੀਆਂ ਆੜ੍ਹਤੀਆਂ ਦੇ, ਮਤਲਬ ਲਾਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ। 200 ਰੁਪਈਆ ਪਰਚੀ ਨਜਾਇਜ਼ ਲੈਂਦੇ ਆ, 80 ਰੁਪਈਏ ਦਾ ਸਰਕਾਰੀ ਰੇਟ ਆ।
ਕਿਹੜੀ ਗੱਡੀ?
10 ਚੱਕੀ ਦਾ ਗੱਡੀ ਦਾ। ਕਾਨੂੰਨ ਤੌਰ ਤੇ 80 ਰੁਪਈਏ ਆ ਪਰਚੀ, ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਈਏ ਰੇਟ ਆ ਤੇ 200 ਰੁਪਈਆ ਲਿਆ ਜਾਂਦਾ, ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ। ਇਹਦਾ ਕੋਈ ਮਤਲਬ ਮਸਲਾ ਹੱਲ ਹੋਣਾ ਚਾਹੀਦਾ।
ਤੇ ਕਿੰਨੇ ਚਿਰ ਤੋਂ ਚੱਲਦਾ ਸਰ?
ਇਹ ਘੱਟੋ ਘੱਟ ਇਹ 3-4 ਸਾਲ ਹੋ ਗਏ ਜੀ ਇਹ ਕੰਮ। ਬੜੀਆਂ ਕੰਪਲੇਂਟਾਂ ਹੋਈਆਂ, ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ। ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ, ਕਿੱਥੇ ਖਿਲਾਰੀਏ ਦੱਸੋ? ਕੋਈ ਪਾਰਕਿੰਗ ਨਹੀਂ, ਕੋਈ ਨਹੀਂ ਲੈਣਾ ਨਹੀਂ, ਕੋਈ ਦੇਣਾ ਨਹੀਂ।
ਪਹਿਲਾਂ ਕੋਈ ਇਦਾਂ ਦੇ ਇਹਨਾਂ ਦਾ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ। ਅੱਜ ਜਦੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ, ਉਦੋਂ ਦਾ ਸਾਨੂੰ ਤੰਗ ਕਰਦਾ ਪਿਆ। ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਣ ਦੀ। ਸਾਡੇ ਬਜ਼ੁਰਗ ਵੀ ਇਸੇ ਮੰਡੀ 'ਚ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ। ਜਦੋਂ ਦਾ ਟੈਂਡਰ ਇਹਦੇ ਹੱਥ 'ਚ ਆਇਆ ਹੈ, ਇਹ ਸਾਨੂੰ ਬਹੁਤ ਤੰਗ ਕਰਦਾ ਹੈ, ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ, ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ। ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ, ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ, ਕਮੀਜ਼ ਪਾੜੀ ਹੈ, ਮਾਰਨ ਦੀ ਧਮਕੀ ਦਿੱਤੀ ਹੈ ਜੀ। ਟਾਇਰਾਂ ਦੀਆਂ ਹਵਾਵਾਂ ਵੀ ਕੱਢਦਾ ਦੁਕਾਨਾਂ ਤੇ ਆ ਕੇ ਖਲੋਤੀ ਗੱਡੀਆਂ ਦੀ।
ਤੁਹਾਡੇ ਕੋਲ ਕਿਹੜੀ ਗੱਡੀ?
ਸਾਡੇ ਕੋਲ 10 ਟਾਇਰੀ ਗੱਡੀ ਹੈ ਜੀ।
ਕਿੰਨੀ ਪਰਚੀ?
ਪਰਚੀ ਉਦਾਂ ਕਾਨੂੰਨੀ ਤੌਰ ਤੇ ਪਰਚੀ 80 ਰੁਪਏ, ਇਹ ਧੱਕੇ ਨਾਲ ਸਾਡੇ ਕੋਲ 200 ਲੈਂਦਾ ਹੈ। ਅਸੀਂ ਬੜੀ ਵਾਰੀ ਕੰਪਲੇਂਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੇਕੇਦਾਰ ਇਹਦੀ ਵਾਈਫ ਹੈ ਜੀ। ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਸੀ, ਜ਼ਮਾਨਤੀ ਆਇਆ ਹੋਇਆ ਹੈ, ਉਹਦੇ ਕਰਕੇ ਠੇਕਾ ਤੇ ਇਹਨੂੰ ਮਿਲਣਾ ਨਹੀਂ, ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਹੈ ਤੇ ਧੱਕਾ ਨਾਲ ਗੁੰਡਾਗਰਦੀ ਨਾਲ ਪਰਚੀ ਵੱਧ ਲੈਂਦਾ ਜੀ।
ਮੇਰੀ ਮਿਸਿਸ ਠੇਕੇਦਾਰ ਆ, ਉਹਨਾਂ ਦੇ ਨਾਂ ਤੇ ਟੈਂਡਰ ਆ, ਮੈਂ ਟੈਂਡਰ ਚਲਾ ਰਿਹਾ। ਮੈਂ ਸਰ ਇੱਕ ਪਰਚੀ ਲੈਣਾ, ਚਾਹੇ ਗੱਡੀ 4 ਦਿਨ ਖਾਲੀ ਹੋਏ, ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ, ਚਾਹੇ 2 ਦਿਨ ਬਾਅਦ ਹੋ ਜੇ, ਮੈਂ ਇੱਕ ਪਰਚੀ ਲੈਣਾ, ਡੇਲੀ ਪਰਚੀ ਨਹੀਂ ਕੱਟਦਾ। ਮੇਰੀ ਜੋ ਪਰਚੀ ਹੈ, ਯੂਜ਼ਰ ਚਾਰਜਰ ਨਾਂ ਤੇ ਮੇਰਾ ਟੈਂਡਰ ਆ। ਖਾਲੀ ਗੱਡੀ ਅੰਦਰ ਆਉਂਦੀ ਆ, ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ। 40-50 ਗੱਡੀਆਂ ਅੰਦਰ ਖਾਲੀ ਖੜੀਆਂ, ਜਿਨ੍ਹਾਂ ਕੋਲ ਕੋਈ ਘਰ ਪਾਰਕਿੰਗ ਨਹੀਂ ਹੈ। ਉਹ ਹੁਣ ਗੁੰਡਾਗਰਦੀ ਦਿਖਾ ਰਹੇ ਆ, ਇੱਥੇ ਗੁੰਡਾਗਰਦੀ ਦਿਖਾ ਰਹੇ ਆ। ਉਹਨਾਂ ਨੂੰ ਪਹਿਲੀਆਂ ਗੰਦੀਆਂ ਆਦਤਾਂ ਪਈਆਂ ਨੇ ਗੱਡੀਆਂ ਲਾਉਣ ਦੀਆਂ। ਕੁਛ ਆੜ੍ਹਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ, ਇਹਨਾਂ ਦੀਆਂ ਦੁਕਾਨਾਂ ਨੇ, ਇਹ ਦੁਕਾਨ ਦੀ ਰਜਿਸਟਰੀ ਆ, ਫੜ ਕਿਸੇ ਦਾ ਨਹੀਂ ਆ। ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੇ। ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਫੜ ਤੁਹਾਡਾ, ਇਹ ਫੜ ਤੁਹਾਡਾ, ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ। ਬਾਕੀ ਜੋ ਇਹ ਗੱਡੀਆਂ ਦੇ ਡਰਾਈਵਰ ਆ, ਜੋ ਮਾਲਕ ਆ, ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ, ਕਿਸੇ ਕੋ ਘਰ ਪਾਰਕਿੰਗ ਨਹੀਂ ਆ। ਹੁਣ ਯੂਜ਼ਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ, ਮੈਂ ਇਹਨਾਂ ਕੋਲ ਪਰਚੀ ਮੰਗਦਾ ਕਿ ਜੋ ਵੀ 80 ਰੁਪਏ, 100 ਰੁਪਏ ਡੇਲੀ ਦੀ ਮੈਨੂੰ ਪਰਚੀ ਦਿਓ। ਯਾਨੀ ਕਿ 80 ਰੁਪਏ 10 ਟਾਇਰੀ ਦੀ ਪਰਚੀ ਆ ਤੇ 2400 ਰੁਪਈਆ ਮਹੀਨੇ ਦਾ ਬਣਦਾ। 9 ਮਹੀਨੇ ਇਹ ਗੱਡੀਆਂ ਖਾਲੀ ਲਾਉਂਦੇ ਆ, ਤਕਰੀਬਨ 22,000 ਰੁਪਈਆ ਬਣਦਾ ਜੀ। ਹਾਂਜੀ, ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ ਆਰੋਪ ਲਾ ਰਹੇ ਆ। ਹਾਂਜੀ, ਜੋ ਕਿ ਮੈਂ ਸਹੀ ਕੰਮ ਕਰ ਰਿਹਾ, ਇਹ ਮੈਨੂੰ ਕਰਨ ਨਹੀਂ ਦੇਣ ਡੇ। ਕੁਛ ਵਿੱਚੋਂ ਆੜ੍ਹਤੀ ਨੇ ਤੇ ਕੁਛ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਂਗਾ ਤੇ ਤੇਰੇ ਨਾਲ ਉਹ ਕਰ ਲਾਂਗੇ, ਜੇ ਕਰ ਲਾਂਗੇ। ਸਰ, ਮੈਂ 80 ਲੱਖ ਰੁਪਈਆ ਪੰਜਾਬ ਗੌਰਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗੌਰਮੈਂਟ ਨੂੰ ਪੈਸੇ ਦੇਣੇ ਆ, ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ। ਇਹ ਜੋ ਵੀ ਆ ਡੀਐਨਟੀ ਆ, ਮੈਂ ਤੁਹਾਨੂੰ ਦੇ ਦਿੰਨਾ। ਡੀਐਨਟੀ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿਣਸ ਵੀ ਲੱਗਦੀ ਆ ਗੌਰਮੈਂਟ ਦੀ, ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕਦਾਰ ਠੇਕੇਦਾਰ ਹੈਗਾ, ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ ਆਰੋਪ ਲਾ ਰਿਹਾ, ਬੇਬੁਨਿਆਦ ਆ। ਇਹ ਵੱਲੋਂ ਕੰਪਲੇਂਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ, ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ, ਡੀਐਮਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਹੇ, ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ। ਇਹ ਜੇ ਮੰਨ ਲਓ 80 ਰੁਪਏ ਦੀ 10 ਚੱਕੀ ਦੀ ਪਰਚੀ ਆ, ਤੇ ਮੰਡੀ ਦੇ ਅੰਦਰ ਹੋਣਾ ਚਾਹੀਦਾ ਕੰਡਾ। ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ, ਮੈਂ ਉਹ ਪਰਚੀ ਲੈਣ ਦਾ ਹੱਕਦਾਰ ਹਾਂ। ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ, ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਹਾਂ।